ਰੇਟ ਆਪਾਂ ਬਾਈ ਜੀ ਦੇਖੋ, ਆਪਣੀ ਵੀਡੀਓ ਸਟੇਟ ਦੇ ਕੋਨੇ ਦੇ ਵਿੱਚ ਬੈਠੇ ਬਾਹਰਲੀਆਂ ਨਾਲ ਦੀਆਂ ਸਟੇਟਾਂ 'ਚੋਂ ਵੀ ਬੰਦਿਆਂ ਨੇ ਵੇਖ ਕੇ ਆਉਣਾ।
ਬਿਲਕੁਲ ਜੀ।
ਐਡੀ ਦੂਰੋਂ ਬੰਦੇ ਨੇ ਚੱਲ ਕੇ ਆਉਣਾ। ਅੱਜ ਕੱਲ ਸਮਾਂ ਹਰ ਕਿਸੇ ਕੋਲੇ ਲਿਮਟਿਡ ਆ।
ਲਿਮਟਿਡ ਹੈ।
ਆਪਾਂ ਕਿਸੇ ਦਾ ਸਮਾਂ ਬਰਬਾਦ ਕਰਨਾ ਨਹੀਂ, ਆਪਾਂ ਰੇਟ ਉਹ ਦੇਣੇ ਆ ਵੀ ਜਿਹੜੇ ਆਪਾਂ ਜੈਸ ਨੋ ਵਾਲੇ ਰੇਟ ਹੀ ਆਪਾਂ ਦੱਸਣੇ ਆ ਵੀਡੀਓ 'ਚ। ਆਪਾਂ ਕੋਈ ਸੌਦੇਬਾਜ਼ੀ ਵਪਾਰੀ ਪੁਣੇ ਵਾਲਾ ਕੰਮ ਹੀ ਨਹੀਂ ਕਰਨਾ। ਚਲੋ ਡੀਲਰ ਭਰਾ ਨੇ ਤਾਂ ਪੁਰਾਣਾ ਟਰੈਕਟਰ ਲੈਣਾ, ਉਹ 'ਚ ਮੁਨਾਫਾ ਕਮਾਉਣਾ ਹੁੰਦਾ।
ਜੀ ਜੀ
ਉਹਨੇ ਤਾਂ ਆਪਦਾ ਉਸ ਹਿਸਾਬ ਨਾਲ ਦੇਖਣਾ। ਤੇ ਸਾਨੂੰ ਤਾਂ ਇਹ ਹੁੰਦਾ ਵੀ ਨਵੇਂ ਦੇ ਵਿੱਚ ਸਾਡੇ ਤਾਂ ਕੱਟੇ ਆ। ਠੀਕ ਆ, ਤੇ ਸਾਨੂੰ ਇਹਨਾਂ 'ਚ ਮੁਨਾਫੇ ਦੀ ਝਾਕ ਨਹੀਂ ਹੁੰਦੀਗੀ। ਸਾਨੂੰ ਤਾਂ ਇਹ ਆ ਵੀ ਸਾਡੇ ਪੈਸੇ ਪੂਰੇ ਹੁੰਦੇ ਆ ਤਾਂ ਚੀਜ਼ ਲੈ ਜਾਓ।
ਸਹੀ ਗੱਲ ਹੈ ਜੀ।
ਪਾਲਸ਼ਾਂ ਪੂਲਸ਼ਾਂ ਵਾਲਾ ਸਾਡੇ ਕੋਲੇ ਸਮਾਂ ਨਹੀਂ ਹੁੰਦਾ।
ਠੀਕ ਹੈ ਜੀ।
ਉਹ ਗੱਲ ਆ ਵੀ ਉਹ ਸ਼ੇਰਾਂ ਦੇ ਮੂੰਹ ਕਿਹਨੇ ਧੋਤੇ ਆ, ਸਾਡੇ ਕੋਲੇ ਤਾਂ ਉਵੇਂ ਹੀ ਖੜੇ ਹੁੰਦੇ।
ਉਹ ਵੀ ਖੜੇ ਹੁੰਦੇ ਆ।
ਹਾਂ, ਇਹ 2024 ਮਾਡਲ ਟਰੈਕਟਰ ਆ ਬਾਈ ਜੀ। ਇਹ ਸਾਰਾ 400 ਘੰਟਾ ਟਰੈਕਟਰ ਚੱਲਿਆ।
ਅੱਛਾ, 400 ਘੰਟੇ ਚੱਲਿਆ।
ਹਾਂਜੀ।
ਓਕੇ।
ਸਾਡੇ ਤੋਂ ਹੀ ਨਵਾਂ ਨਿਕਲਿਆ, ਸਾਡੀ ਏਜੰਸੀ ਦਾ ਹੀ।
ਠੀਕ ਹੈ ਜੀ।
ਫਸਟ ਓਨਰ ਟਰੈਕਟਰ ਹੈ। ਤੇ ਤੁਸੀਂ ਦੇਖ ਸਕਦੇ ਹੋ 400 ਘੰਟੇ ਦੇ ਟਾਇਰ ਟੂਰ ਸਾਰਾ ਕੁਝ ਉਵੇਂ ਹੀ ਪਏ ਆ, ਇਹਨੂੰ ਹੋਣਾ ਕੀ 400 ਹਜੇ ਦੂਜੀ ਸਰਵਿਸ ਇਹਦੀ ਹੋਣੀ ਆ।
ਕੱਲੇ ਮਤਲਬ ਮਾਰ ਕੇ ਵੀ ਮਗਰਾਡਾਂ ਤੇ ਹਾਲੇ ਤੱਕ ਜਿਵੇਂ ਕਹਿੰਦੀ ਸਕ੍ਰੈਚ ਵੀ ਨਹੀਂ ਪਿਆ ਹੋਇਆ।
ਇਹ 3630 2017 ਮਾਡਲ ਹੈ ਜੀ।
ਹਾਂਜੀ।
ਇਹ ਮੋਡੀਫਾਈ ਹੋਇਆ ਵਾ ਟਰੈਕਟਰ ਆ।
ਜੀ।
ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਇਹਦੇ, 90 ਪੈਸੇ ਟਾਇਰ ਪਏ ਆ। ਤੇ ਟਰੈਕਟਰ ਊਂ ਵੀ ਸ਼ੋ ਦਾ ਮੜਗਾੜਾਂ ਦਾ ਵੀ ਟਰੈਕਟਰ ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦਾ ਟਰੈਕਟਰ ਆ, ਸਾਰਾ ਓਰੀਜਨਲ ਟਰੈਕਟਰ ਆ, ਕੋਈ ਪੇਂਟ ਸ਼ੇਂਟ ਨਹੀਂ ਹੋਇਆ ਹੋਇਆ।
ਬਿਲਕੁਲ ਜੀ। ਓਰੀਜਨਲ ਹੈ। ਠੀਕ ਹੈ ਜੀ।
ਬੰਪਰ ਬੰਪਰ ਵੀ ਸ਼ੌਂਕ ਨਾਲ ਘੋੜਾ ਬੰਪਰ ਲੱਗਾ। ਠੀਕ ਆ।
ਬਾਕੀ ਰਿਮਾਂ ਰੁਮਾਂ ਦਾ ਬੜਾ ਸਾਫ ਪਿਆ, ਮਗਰਾਡਾਂ ਦਾ ਬੜਾ ਸਾਫ ਪਿਆ ਹਨਾ।
ਹਾਂਜੀ। ਇਹ ਯੂਜੀ ਗੇਅਰ ਵਾਲਾ ਟਰੈਕਟਰ ਆ।
ਜੀ।
ਠੀਕ ਹੈ ਜੀ, ਆਈਪੀਟੀਓ ਵਾਲਾ। ਤੇ ਇਹ ਟਰੈਕਟਰ ਜਿਹੜਾ ਹੈਗਾ ਆਪਾਂ ਇਹ ਟਰੈਕਟਰ ਜਿਹੜਾ ਆਪਾਂ ਇੱਕੋ ਮੁੱਲ ਆ, 5 ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਹਾਂਜੀ। ਪੂਰੇ 5 ਲੱਖ ਦਾ।
ਹਾਂਜੀ। ਤੇ 2018 ਮਾਡਲ ਆ, ਫਰੀਦਕੋਟ ਨੰਬਰ ਆ ਇਹ ਟਰੈਕਟਰ।
ਠੀਕ ਹੈ ਜੀ।
ਇਹ ਟਰੈਕਟਰ ਆਪਾਂ ਜਿਹੜਾ ਇੱਕੋ ਗੱਲ ਹੈਗੀ ਆ, 5 ਲੱਖ ਤੇ ਆਪਾਂ 80,000 ਰੁਪਏ ਦਾ ਟਰੈਕਟਰ ਜਿਹੜਾ ਹੈਗਾ ਇਹ ਦੇ ਦਿਆਂਗੇ ਜਿਹੜੇ
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਸੁਪਰੀਮ ਟਰੈਕਟਰ ਕਾਰਪੋਰੇਸ਼ਨ ਦੇ ਉਸ ਪੁਆਇੰਟ ਤੇ ਆਇਆ ਜਿੱਥੋਂ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਫਾਇਦਾ ਹੋਣਾ ਹੈ। ਗੱਲ ਮਿੱਤਰੋ ਇਹ ਹੈ, ਇਹ ਸੱਜਣ ਕੋਈ ਨਵੇਂ ਨਹੀਂ ਹੈਗੇ, 1978 ਤੋਂ ਲੈ ਕੇ ਇਸ ਸਵਰਾਜ ਏਜੰਸੀ ਦੇ ਨਾਲ ਜੁੜੇ ਹੋਏ ਹੈ। ਤੇ ਖੁਸ਼ੀ ਦੀ ਗੱਲ ਇਹ ਹੈ ਵੀ ਜਿੱਥੋਂ ਸਭ ਤੋਂ ਵੱਧ ਟਰੈਕਟਰ ਸਾਡੇ ਡੀਲਰ ਭਰਾ ਖਰੀਦ ਕੇ ਲੈ ਕੇ ਜਾਂਦੇ ਆ ਨਾ, ਅੱਜ ਇਸੇ ਜਗ੍ਹਾ ਤੋਂ ਸਾਡੇ ਕਿਸਾਨ ਭਰਾਵਾਂ ਵਾਸਤੇ ਸਪੈਸ਼ਲ ਡਿਸਕਾਊਂਟ ਵੀ ਨੇ ਤੇ ਸਪੈਸ਼ਲ ਆਫਰ ਵੀ ਹੈ। ਇਹ ਜਿੰਨੇ ਵੀ ਤੁਸੀਂ ਟਰੈਕਟਰ ਵੇਖ ਰਹੇ ਹੋ, 2-3 ਕੁ ਦਿਨਾਂ ਦਾ ਤੁਹਾਡੇ ਵਾਸਤੇ ਸਮਾਂ ਦਵਾਂਗੇ ਦੀਵਾਲੀ ਵਾਸਤੇ ਵੀ ਬਹੁਤ ਹੀ ਵਾਜਬ ਰੇਟਾਂ ਦੇ ਵਿੱਚ ਤੁਹਾਡੇ ਘਰਾਂ ਤੱਕ ਟਰੈਕਟਰ ਅਸੀਂ ਨੇ ਪਹੁੰਚਾਉਣੇ ਆ। ਤੇ ਗੱਲ ਇਹ ਵੀ ਹੈ ਵੀ ਇੰਨੇ ਕੁ ਟਰੈਕਟਰ ਨਹੀਂ, ਜੇ ਤੁਸੀਂ ਇੱਥੇ ਆ ਕੇ ਦੇਖੋਗੇ 60-65 ਟਰੈਕਟਰ ਹੋਰ ਵੀ ਖੜੇ ਆ। ਸੋ ਜੇ ਮੈਂ ਜ਼ਿਆਦਾ ਵਿਸਤਾਰ ਸਹਿਤ ਦੱਸੂਗਾ, ਵੀਡੀਓ ਕਾਫੀ ਲੰਮੀ ਹੋ ਜਾਣੀ ਹੈ। ਪਹਿਲਾਂ ਜਿਨ੍ਹਾਂ ਦੇ ਆਪਾਂ ਇਸ ਪੁਆਇੰਟ ਦੇ ਵਿੱਚ ਪਹੁੰਚੇ ਆ, ਸਾਡੇ ਨਾਲ ਸਾਡੇ ਬੜੇ ਹੀ ਸਤਿਕਾਰਯੋਗ ਸਰਦਾਰ ਵਿੱਕੀ ਸਿੰਘ ਜੀ ਬਰਾੜ ਹੋਣਗੇ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਆਪਾਂ ਸਵਾਗਤ ਕਰਦੇ ਹਾਂ, ਫਿਰ ਬਰੀਕੀ ਨਾਲ ਇਕੱਲੇ ਇਕੱਲੇ ਟਰੈਕਟਰ ਬਾਰੇ ਜਾਣਾਂਗੇ। ਤੇ ਭਾਜੀ, 1978 ਤੋਂ ਲੈ ਕੇ ਤੁਸੀਂ ਟਰੈਕਟਰਾਂ ਦੇ ਨਾਲ ਜੁੜੇ ਹੋਏ ਹੋ।
ਬਿਲਕੁਲ ਜੀ, ਮੇਰੇ ਦਾਦਾ ਜੀ ਨੇ 1978 ਦੇ ਵਿੱਚ ਏਜੰਸੀ ਲਈ ਸੀ।
ਹਾਂਜੀ। ਜੀ।
ਤੇ ਬੜੇ ਮਾਣ ਨਾਲ ਕਹਿੰਦੇ ਆ ਵੀ ਅਸੀਂ ਪੰਜਾਬ ਦੇ ਸਾਰਿਆਂ ਤੋਂ ਪੁਰਾਣੇ ਡੀਲਰ ਅੱਜ ਦੀ ਡੇਟ ਦੇ ਵਿੱਚ ਸਵਰਾਜ ਦੇ। ਤੇ ਸਾਡੀ ਤੀਜੀ ਪੀੜ੍ਹੀ ਹੈ ਹੁਣ।
ਠੀਕ ਹੈ ਜੀ। ਤੀਜੀ ਪੀੜ੍ਹੀ ਆ।
ਹਾਂਜੀ, ਮੈਂ ਤੀਜੀ ਪੀੜ੍ਹੀ ਹਾਂ।
ਜੀ।
ਤੇ ਲਗਭਗ 47-48 ਸਾਲ ਹੋ ਗਏ ਆ।
ਠੀਕ ਹੈ ਜੀ।
ਲੋਕਾਂ ਨਾਲ ਜੁੜੇ ਹੋਏ।
ਹਾਂ, ਉਸੇ ਤਰ੍ਹਾਂ ਮੋਹ ਮੁਹੱਬਤ ਬਣੀ ਹੋਈ ਹੈ।
ਬਿਲਕੁਲ, ਮੈਂ 1997 ਤੋਂ ਕੰਮ ਦੇਖੀ ਜਾਂਦਾ। ਸੋ 27-28 ਸਾਲ ਤਾਂ ਮੈਨੂੰ ਹੀ ਹੋ ਗਏ ਕੰਮ ਦੇਖਦੇ ਨੂੰ।
ਤੇ ਵੱਡੀ ਗੱਲ ਸੁਣਨ ਦੇ ਵਿੱਚ ਇਹ ਵੀ ਆਈ ਹੈ ਵੀ ਅੱਜ ਤੱਕ ਤੁਹਾਡੇ ਤੋਂ ਜ਼ਿਆਦਾ ਜਿਹੜੇ ਪੁਰਾਣੇ ਟਰੈਕਟਰ ਨੇ ਉਹ ਡੀਲਰ ਭਰਾ ਹੀ ਲੈ ਕੇ ਜਾਂਦੇ ਆ।
ਸਾਡੇ ਕੋਲੋਂ ਹਾਂ, ਕਾਫੀ ਵਪਾਰੀ ਵੀ ਸਾਡੇ ਕੋਲੋਂ ਡੀਲਰ ਜਿਹੜੇ ਹੈਗੇ ਆ ਟਰੈਕਟਰ ਲੈ ਕੇ ਜਾਂਦੇ ਆ।
ਹਾਂਜੀ।
ਤੇ ਬਾਕੀ ਸਾਡੇ ਕੋਲੋਂ ਆਮ ਕਸਟਮਰ ਵੀ ਜਿਹੜੇ ਸਿੱਧੇ ਵੀ ਕਾਫੀ ਟਰੈਕਟਰ ਲੈ ਜਾਂਦੇ ਹੈਗੇ ਆ।
ਠੀਕ ਹੈ ਜੀ।
ਕਿਉਂਕਿ ਅਸੀਂ ਅਗਲੇ ਨੂੰ ਜੋ ਕੰਡੀਸ਼ਨ ਹੈਗੀ ਹੈ ਸਹੀ ਓਕੇ ਕੰਡੀਸ਼ਨ, ਜੋ ਉਹਦੀ ਐਕਚੁਅਲ ਕੰਡੀਸ਼ਨ ਆ ਉਹ ਦੱਸ ਕੇ ਚੀਜ਼ ਦਿੰਦੇ ਆ।
ਦੱਸਣਾ ਵੀ ਚਾਹੀਦਾ।
ਆਪਣੀ ਗੱਲ ਇਹ ਆ ਵੀ ਜਿੰਨੀ ਕੰਡੀਸ਼ਨ ਦੱਸਾਂਗੇ, ਜੇ 19 ਦੱਸਾਂਗੇ 21 ਨਿਕਲੂਗੀ।
ਹਾਂ ਬਿਲਕੁਲ, ਨਜ਼ਾਰਾ ਹੀ ਫੇਰ ਆਉਂਦਾ ਹਨਾ ਜੀ।
ਠੀਕ ਹੈ ਨਾ ਜੀ? ਹਾਂ, ਤੇ 21 ਦੀ 20 ਨਹੀਂ ਨਿਕਲੂਗੀ।
ਠੀਕ ਹੈ ਜੀ। ਤੇ ਰੇਟ ਤੁਹਾਡੇ ਬਿਲਕੁਲ ਹੀ ਵਾਜਬ ਹੁੰਦੇ ਆ।
ਰੇਟ ਆਪਾਂ ਬਾਈ ਜੀ ਦੇਖੋ, ਆਪਣੀ ਵੀਡੀਓ ਹਰ ਸਟੇਟ ਦੇ ਕੋਨੇ ਦੇ ਵਿੱਚ ਬੈਠੇ ਬਾਹਰਲੀਆਂ ਨਾਲ ਦੀਆਂ ਸਟੇਟਾਂ 'ਚੋਂ ਵੀ ਬੰਦਿਆਂ ਨੇ ਵੇਖ ਕੇ ਆਉਣਾ।
ਬਿਲਕੁਲ ਜੀ।
ਐਡੀ ਦੂਰੋਂ ਬੰਦੇ ਨੇ ਚੱਲ ਕੇ ਆਉਣਾ। ਅੱਜ ਕੱਲ੍ਹ ਸਮਾਂ ਹਰ ਕਿਸੇ ਕੋਲੇ ਲਿਮਟਿਡ ਆ।
ਲਿਮਟਿਡ ਹੈ।
ਆਪਾਂ ਕਿਸੇ ਦਾ ਸਮਾਂ ਬਰਬਾਦ ਕਰਨਾ ਨਹੀਂ, ਆਪਾਂ ਰੇਟ ਉਹ ਦੇਣੇ ਆ ਵੀ ਜਿਹੜੇ ਆਪਾਂ ਜੈਸ ਨੂੰ ਵਾਲੇ ਰੇਟ ਹੀ ਆਪਾਂ ਦੱਸਣੇ ਆ ਵੀਡੀਓ 'ਚ। ਆਪਾਂ ਕੋਈ ਸੌਦੇਬਾਜ਼ੀ ਵਪਾਰੀ ਪੁਣੇ ਵਾਲਾ ਕੰਮ ਹੀ ਨਹੀਂ ਕਰਨਾ।
ਠੀਕ ਹੈ ਜੀ।
ਠੀਕ ਹੈ ਨਾ ਜੀ? ਕਿਉਂਕਿ ਅਸੀਂ ਤਾਂ ਆਪਦਾ ਜਿਹੜਾ ਹੈਗਾ ਵੀ ਸਾਨੂੰ ਜਿਹੜੇ ਰੇਟ ਮੰਨ ਕੇ ਚਲੋ ਪੁੱਗਦਾ, ਆਪਾਂ ਉਹ ਰੇਟ ਦੇ ਦੇਣਾ। ਸਾਨੂੰ ਕੋਈ ਆਮ ਮੰਨ ਲਓ ਚਲੋ ਡੀਲਰ ਭਰਾ ਨੇ ਤਾਂ ਪੁਰਾਣਾ ਟਰੈਕਟਰ ਲੈਣਾ, ਉਹ 'ਚ ਮੁਨਾਫਾ ਕਮਾਉਣਾ ਹੁੰਦਾ।
ਜੀ ਜੀ।
ਉਹਨੇ ਤਾਂ ਆਪਦਾ ਉਸ ਹਿਸਾਬ ਨਾਲ ਦੇਖਣਾ। ਤੇ ਸਾਨੂੰ ਤਾਂ ਇਹ ਹੁੰਦਾ ਵੀ ਨਵੇਂ ਦੇ ਵਿੱਚ ਸਾਡੇ ਤਾਂ ਕੱਟੇ ਆ। ਠੀਕ ਆ, ਤੇ ਸਾਨੂੰ ਇਹਨਾਂ 'ਚ ਮੁਨਾਫੇ ਦੀ ਝਾਕ ਨਹੀਂ ਹੁੰਦੀਗੀ। ਸਾਨੂੰ ਤਾਂ ਇਹ ਵੀ ਸਾਡੇ ਪੈਸੇ ਪੂਰੇ ਹੁੰਦੇ ਆ ਤਾਂ ਚੀਜ਼ ਲੈ ਜਾਓ।
ਸਹੀ ਗੱਲ ਹੈ। ਬਸ ਜਿੱਦਾਂ ਦੇ ਰੇਟ 'ਚ ਕੱਟਿਆ ਹੋਇਆ ਕਹਿੰਦੀ ਵੀ ਉਦਾਂ ਦੇ ਰੇਟ 'ਚ ਆਪਾਂ ਦੇ ਦੇਣੇ ਹੁੰਦੇ ਆ।
ਆਪਾਂ ਉਦਾਂ ਦੇ ਰੇਟ 'ਚ ਹੀ ਟਰੈਕਟਰ ਦੇ ਦੇਣੇ।
ਤੇ ਧਰਮੇ ਵੱਡੀ ਗੱਲ ਇੱਕ ਹੋਰ ਹੈ ਵੀ ਜਿਸ ਤਰ੍ਹਾਂ ਕਿਸਾਨ ਭਰਾ ਦੇ ਘਰੋਂ ਟਰੈਕਟਰ ਆ ਜਾਂਦਾ, ਇਹ ਉਸੇ ਤਰ੍ਹਾਂ ਹੀ ਸੇਲ ਕਰ ਦਿੰਦੇ ਆ। ਇਹ ਇੰਨੇ ਕਿ ਇੱਥੇ ਜਿਵੇਂ ਕਹਿੰਦੀ ਨਾ ਵੀ ਬੰਦਿਆਂ ਦਾ ਸ਼ਾਰਟ ਹੈ ਵੀ ਇੱਥੇ ਪਾਣੀ ਮਾਰਨ ਦਾ ਸਮਾਂ ਵੀ ਨਹੀਂ ਹੈਗਾ।
ਹਾਂ ਬਿਲਕੁਲ ਬਿਲਕੁਲ, ਕਿਉਂਕਿ ਸੀਜ਼ਨ ਦਾ ਕੰਮ ਆ ਜੀ, ਵਰਕਸ਼ਾਪ ਦੇ ਵਿੱਚ ਸਾਡੇ ਕੋਲੇ ਕੰਮ ਬਹੁਤ ਆ।
ਠੀਕ ਹੈ ਜੀ।
ਰੱਬ ਦੀ ਮਿਹਰ ਨਾਲ, ਤੇ ਇਸ ਕਰਕੇ ਫਿਰ ਇਹਨਾਂ ਤੇ ਤਾਂ ਉਹ ਮੰਨ ਕੇ ਚਲੋ ਲਿਸ਼ਕਾ ਪੋਚੀ ਕਰਨ ਵਾਲਾ ਸਾਨੂੰ ਸਮਾਂ ਨਹੀਂ ਮਿਲਦਾ।
ਸਮਾਂ ਮਿਲਦਾ ਹੀ ਨਹੀਂ।
ਹਾਂ।
ਸਹੀ ਗੱਲ
ਜੇ ਕੋਈ ਉਹਦਾ ਕੰਮ ਆ ਹੋਣ ਵਾਲਾ, ਮੰਨ ਲਓ ਕੋਈ ਲੀਕਿੰਗ ਸ਼ੀਕਿੰਗ ਆ, ਕੋਈ ਸਮਾਨ ਆ, ਉਹ ਤਾਂ ਅਸੀਂ ਜ਼ਰੂਰ ਕਰ ਦਿੰਨੇ ਆ।
ਠੀਕ ਹੈ ਜੀ।
ਪਰ ਪਾਲਸ਼ਾਂ ਪੂਲਸ਼ਾਂ ਵਾਲਾ ਸਾਡੇ ਕੋਲੇ ਸਮਾਂ ਨਹੀਂ ਹੁੰਦਾ।
ਵੀ ਠੀਕ ਹੈ ਜੀ।
ਉਹ ਗੱਲ ਆ ਵੀ ਉਹ ਸ਼ੇਰਾਂ ਦੇ ਮੂੰਹ ਕਿਹਨੇ ਧੋਤੇ ਆ, ਸਾਡੇ ਕੋਲੇ ਤਾਂ ਉਵੇਂ ਹੀ ਖੜੇ ਹੁੰਦੇ।
ਉਹ ਵੀ ਖੜੇ ਹੁੰਦੇ ਆ। ਤੇ ਲੈ ਧਰਮੇ ਵੀਡੀਓ ਕਾਫੀ ਲੰਮੀ ਹੋ ਜਾਣੀ ਹੈ ਭਾਜੀ, ਆਪਾਂ ਨਾ ਡਿਟੇਲ ਦੱਸਣੀ ਹੈ ਜਿੰਨੇ ਵੀ ਟਰੈਕਟਰ ਆਪਾਂ ਇਸ ਵੀਡੀਓ ਦੇ ਵਿੱਚ ਦਿਖਾਉਣੇ ਆ। ਸ਼ੁਰੂਆਤ ਆਪਾਂ ਕਰ ਦਈਏ ਨਵੇਂ ਟਰੈਕਟਰ ਤੋਂ ਹੀ, ਹੈ ਨਾ?
ਹਾਂਜੀ ਹਾਂਜੀ।
ਕਿੰਨਾ ਮਾਡਲ ਹੈ ਜੀ ਇਹ?
ਇਹ 2024 ਮਾਡਲ ਟਰੈਕਟਰ ਆ ਬਾਈ ਜੀ।
ਹਾਂਜੀ।
ਇਹ ਸਾਰਾ 400 ਘੰਟਾ ਟਰੈਕਟਰ ਚੱਲਿਆ।
ਅੱਛਾ, 400 ਘੰਟੇ ਚੱਲਿਆ।
ਹਾਂਜੀ।
ਓਕੇ।
ਸਾਡੇ ਤੋਂ ਹੀ ਨਵਾਂ ਨਿਕਲਿਆ, ਸਾਡੀ ਏਜੰਸੀ ਦਾ ਹੀ।
ਠੀਕ ਹੈ ਜੀ।
ਫਸਟ ਓਨਰ ਟਰੈਕਟਰ ਹੈ।
ਓਕੇ।
ਤੇ ਤੁਸੀਂ ਦੇਖ ਸਕਦੇ ਹੋ 400 ਘੰਟੇ ਟਾਇਰ ਟੂਰ ਸਾਰਾ ਕੁਝ ਉਵੇਂ ਹੀ ਪਏ ਆ, ਇਹਨੂੰ ਹੋਣਾ ਕੀ 400 ਦੂਜੀ ਸਰਵਿਸ ਇਹਦੀ ਹੋਣੀ ਆ।
ਕੱਲੇ ਮਤਲਬ ਮਾਰ ਕੇ ਅੱਛਾ, ਦੂਸਰੀ ਸਰਵਿਸ ਹੋਣੀ ਆ ਹਲੇ।
ਹਾਂ।
ਧਰਮੇ ਲੀਵਰਾਂ ਤੋਂ ਹਲੇ ਤੱਕ ਲਿਫਾਫੇ ਵੀ ਨਹੀਂ ਉਤਰੇ ਹੋਇਆ। ਦੇਖੀ ਆ, ਚੈੱਕ ਕਰਵਾਈ ਲੈ, ਆ ਦੇਖ, ਆਹ ਸਾਰੇ ਲਿਫਾਫੇ ਹੈ, ਦੇਖ ਲੈ ਮਗਰਾਡਾਂ ਤੇ ਹਲੇ ਤੱਕ ਜਿਵੇਂ ਕਹਿੰਦੀ ਸਕ੍ਰੈਚ ਵੀ ਨਹੀਂ ਪਿਆ ਹੋਇਆ।
ਭਾਜੀ, ਕੀ ਰੇਟ ਰਹੂਗਾ ਇਹ ਟਰੈਕਟਰ ਦਾ?
ਇਹ ਟਰੈਕਟਰ ਬਾਈ ਜੀ ਆਪਾਂ ਇੱਕੋ ਮੁੱਲ 7,20,000 ਰੁਪਏ ਦਾ ਟਰੈਕਟਰ ਦੇ
7,20,000 ਦਾ। ਇੱਕ ਹੋਰ ਗੱਲ ਕਲੀਅਰ ਕਰਿਓ, ਜੇ ਕਿਸੇ ਸੱਜਣ ਨੇ ਲੋਨ ਕਰਵਾਉਣਾ ਹੋਵੇ ਆਪਾਂ ਕਰਵਾ ਦਾਂਗੇ?
ਹਾਂ, ਲੋਨ ਵੀ ਹੋ ਜਾਊਗਾ।
ਹੋ ਜਾਊਗਾ ਜੀ। ਨੰਬਰ ਸਾਰੇ ਪੰਜਾਬ ਦੇ ਹੋਣਗੇ?
ਸਾਰੇ ਪੰਜਾਬ ਨੰਬਰ ਟਰੈਕਟਰ ਹੀ ਆਪਣੇ।
ਬਸ ਠੀਕ ਹੈ, ਧਰਮੇ ਕਲੀਅਰ ਗੱਲ। ਤੇ ਜਿਹੜਾ ਆਹ ਖੜਾ ਜੀ ਇਧਰਲੇ ਪਾਸੇ 3630?
ਇਹ 3630 2017 ਮਾਡਲ ਹੈ ਜੀ।
ਹਾਂਜੀ।
ਇਹ ਮੋਡੀਫਾਈ ਹੋਇਆ ਵਾ ਟਰੈਕਟਰ ਆ।
ਜੀ।
ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਇਹਦੇ, 90 ਪੈਸੇ ਟਾਇਰ ਪਏ ਆ।
ਬਿਲਕੁਲ ਜੀ।
ਟਰੈਕਟਰ ਊਂ ਵੀ ਸ਼ੋ ਦਾ, ਮਡਗਾੜਾਂ ਦਾ ਵੀ ਟਰੈਕਟਰ ਬਿਲਕੁਲ ਨਿਊ ਕੰਡੀਸ਼ਨ ਦਾ ਟਰੈਕਟਰ ਆ, ਸਾਰਾ ਓਰੀਜਨਲ ਟਰੈਕਟਰ ਆ, ਕੋਈ ਪੇਂਟ ਸ਼ੇਂਟ ਨਹੀਂ ਹੋਇਆ ਹੋਇਆ।
ਓਰੀਜਨਲ ਠੀਕ ਹੈ ਜੀ।
ਬੰਪਰ ਬੰਪਰ ਵੀ ਸ਼ੌਂਕ ਨਾਲ ਘੋੜਾ ਬੰਪਰ ਲੱਗਾ। ਠੀਕ ਆ।
ਬਾਕੀ ਰਿਮਾਂ ਰੁਮਾਂ ਦਾ ਬੜਾ ਸਾਫ ਪਿਆ, ਮਗਰਾਡਾਂ ਦਾ ਬੜਾ ਸਾਫ ਪਿਆ।
ਹਾਂਜੀ।
ਹਨਾ?
ਇਹ ਯੂਜੀ ਗੇਅਰ ਵਾਲਾ ਟਰੈਕਟਰ ਆ।
ਜੀ।
ਠੀਕ ਹੈ ਜੀ, ਆਈਪੀਟੀਓ ਵਾਲਾ। ਤੇ ਇਹ ਟਰੈਕਟਰ ਜਿਹੜਾ ਹੈਗਾ ਆਪਾਂ 5,35,000 ਰੁਪਏ ਦਾ ਟਰੈਕਟਰ ਜਿਹੜਾ ਹੈਗਾ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਤੇ ਮਾਡਲ ਆਪਾਂ ਦੱਸਿਆ?
2017।
17 ਮਾਡਲ ਹੈ, 5,35,000 ਦਾ, ਜੈਸ ਨੋ?
ਹਾਂਜੀ।
ਓਕੇ, ਕਨੋਪੀ ਲੱਗੀ ਹੋਈ ਹੈ ਧਰਮੇ, ਪੈਰਦਾਨ ਸਾਰੇ ਚੈੱਕ ਕਰਵਾ ਦੇ ਬਈ। ਤੇ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਹੈਗਾ ਵੀ ਸਾਰਾ ਓਰੀਜਨਲ ਹੈ।
ਘੋੜਾ ਬੰਪਰ ਲੱਗਾ।
ਹਾਂ, ਅਸੈਸਰੀ ਬਹੁਤ ਲੱਗੀ ਹੋਈ ਹੈ।
ਇਦਾਂ ਹੀ ਆ।
ਬਾਕੀ ਪਲੱਸ ਦਾ ਮਾਡਲ ਹੈ ਇਹ।
ਹਾਂਜੀ।
ਤੇ ਭਾਜੀ, ਜਿਹੜਾ ਇਹ ਖੜਾ ਗਾ ਬਠਿੰਡਾ ਨੰਬਰ ਹੈ?
ਇਹ ਬਠਿੰਡਾ ਨੰਬਰ 2016 ਮਾਡਲ ਹੈ ਜੀ।
ਹਾਂਜੀ।
ਇਹ ਵੀ ਜਿਹੜਾ ਹੈਗਾ ਕਰੀਪਰ ਗੇਅਰ ਵਾਲਾ ਟਰੈਕਟਰ ਆ, ਆਈਪੀਟੀਓ ਵਾਲਾ।
ਜੀ।
ਯੂਜੀ ਗੇਅਰ ਆ। ਤੇ ਟਾਇਰ ਇਹਦੇ ਨਾਲ ਦੇ ਆ ਬਾਈ ਜੀ, ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ 60 ਪੈਸੇ ਵਾਂਗੂ ਟਾਇਰ ਇਹਦੇ ਨਾਲ ਦੇ ਆ ਟਰੈਕਟਰ ਦੇ।
ਜੀ ਜੀ।
ਟਰੈਕਟਰ ਚੱਲਿਆ ਬਹੁਤ ਘੱਟ ਆ, ਟਰੈਕਟਰ ਸਾਰਾ ਓਰੀਜਨਲ ਹੀ ਹੈ ਵੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਟਰੈਕਟਰ ਜਿਹੜਾ ਆਪਾਂ ਇੱਕੋ ਮੁੱਲ ਆ, 5 ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਪੂਰੇ 5 ਲੱਖ ਦਾ?
ਹਾਂਜੀ।
ਓਕੇ, ਤੇ ਜਿਹੜਾ ਇਧਰਲੇ ਪਾਸੇ ਖੜਾ ਜੀ 5310?
ਇਹ 5310 2018 ਮਾਡਲ ਆ ਬਾਈ ਜੀ।
ਹਾਂਜੀ।
ਟਾਇਰ ਇਹਦੇ ਚਾਰੇ ਜਮਾਂ ਨਵੇਂ ਆ, ਮਗਰਲੇ ਐਮਆਰਐਫ ਦੇ, ਮਗਰਲੇ ਮੂਹਰਲੇ ਗੁੱਡੀਅਰ ਦੇ ਆ।
ਠੀਕ ਹੈ ਜੀ।
ਬੰਪਰ ਬੰਪਰ ਪੂਰਾ ਓਰੀਜਨਲ ਵੇਖ ਸਕਦੇ ਹੋ ਤੁਸੀਂ, ਲੱਗਿਆ ਵੇਟ ਵਾਲਾ। ਤੇ 2018 ਮਾਡਲ ਆ, ਫਰੀਦਕੋਟ ਨੰਬਰ ਆ ਇਹ।
ਠੀਕ ਹੈ ਜੀ।
ਟਰੈਕਟਰ, ਇਹ ਟਰੈਕਟਰ ਆਪਾਂ ਜਿਹੜਾ ਇੱਕੋ ਗੱਲ ਹੈਗੀ ਆ, 5 ਲੱਖ ਤੇ ਆਪਾਂ 80,000 ਰੁਪਏ ਦਾ ਟਰੈਕਟਰ ਜਿਹੜਾ ਹੈਗਾ ਇਹ ਦੇ ਦਿਆਂਗੇ ਜਿਹੜੇ।
ਠੀਕ ਹੈ ਜੀ। ਇਹ ਲਗਭਗ ਮੈਂ ਕਹਿੰਦਾ ਹੁੰਦੇ ਵੀ ਫਸਟ ਪਾਰਟੀ ਦੇ ਨੇ ਸਾਰੇ ਆਪਣੇ ਲਵੇ, ਨਾ ਜੀ?
ਇਹ ਟਰੈਕਟਰ ਸੈਕੰਡ ਓਨਰ ਹੈ, ਆ ਵੀ ਸੈਕੰਡ ਓਨਰ ਆ।
ਅੱਛਾ ਜੀ।
ਉਹ ਫਸਟ ਓਨਰ।
ਉਹ ਦੋਨੋਂ ਫਸਟ ਨੇ?
ਹਾਂਜੀ।
ਓਕੇ।
ਆ ਵੀ ਫਸਟ ਓਨਰ ਹੀ ਹੈ, 22 ਮਾਡਲ ਜੀ। ਪਹਿਲਾਂ ਵਾਲੀ ਸ਼ੋਅ ਚ। ਸਾਡੀ ਏਜੰਸੀ ਦਾ ਨਵਾਂ ਨਿਕਲਿਆ।
ਜੀ, ਇੱਥੋਂ ਹੀ ਗਿਆ ਹੋਇਆ।
ਹਾਂਜੀ, ਨਾਲ ਦੇ ਟਾਇਰ ਆ, 90 ਪੈਸੇ ਟਾਇਰ ਨਾਲ ਦੇ ਆ 22 ਮਾਡਲ ਦੇ, ਤੁਸੀਂ ਦੇਖ ਸਕਦੇ ਕਨੋਪੀ ਕਨੋਪੀ ਲੱਗੀ ਆ।
ਠੀਕ ਹੈ ਜੀ।
ਤੇ ਟਰੈਕਟਰ ਇਹ ਇਕੱਲਾ ਵਾਹੀ ਤੇ ਹੀ ਚੱਲਿਆ, ਮੰਨ ਕੇ ਚੱਲੋ ਇਹ ਨਾ ਕੋਈ ਤੂੜੀ ਵਾਲੀ ਮਸ਼ੀਨ ਤੇ, ਨਾ ਕੋਈ ਕਿਰਾਏ ਤੇ, ਨਾ ਟਰਾਲੇ ਤੇ, ਕਾਸੇ ਤੇ ਨਹੀਂ ਚੱਲਿਆ।
ਠੀਕ ਹੈ ਜੀ।
ਮਡਗਾੜ ਮਡਗੂੜ ਤੁਸੀਂ ਦੇਖ ਸਕਦੇ, ਸ਼ੌਂਕ ਨਾਲ ਫਿਲਮਿੰਗ ਫੁਲਮਿੰਗ ਕਰਾਈ ਵੀ ਆ ਤੇ ਟਰੈਕਟਰ ਉਦਾਂ ਹੀ ਪਿਆ ਇਹ।
ਧਰਮੇ, ਚਾਰੇ ਪਾਸੇ ਗੇੜਾ ਦੇ ਕੇ ਆ ਟਰੈਕਟਰ ਦੇ, ਮਗਰਾੜ ਵਧੀਆ ਸਮੋਕ ਹੋਏ ਹੋਏ ਆ ਤੇ ਪੈਰਦਾਨਾਂ ਤੇ ਚੈੱਕ ਕਰਵਾ ਦੇ, ਹੁੱਕ ਬਿਲਕੁਲ ਹੀ ਨਿਕਾਸੇ ਪਈ ਹੋਈ ਹੈ ਨਾ। ਤੇ ਇਧਰਲੇ ਪਾਸੋਂ ਰੇਰ ਵਾਲੀ, ਜੇ ਆਪਾਂ ਇਹਦੀ ਰੇਸ਼ ਵਾਲੀ ਸੀਲ ਦੀ ਗੱਲ ਕਰਦੀ ਨਾ, ਤੇ ਬਿਲਕੁਲ ਸ਼ੀਲਡ ਟਰੈਕਟਰ ਪਿਆ। ਹਲੋ, ਹਨਾ, ਨਾਲ ਦੇ ਟਾਇਰ ਨੇ ਭਾਜੀ, ਹਨਾ?
ਹਾਂਜੀ ਹਾਂਜੀ।
ਤੇ ਚੱਲਿਆ ਵੀ ਬਹੁਤ ਘੱਟ ਹੋਊ ਜੀ ਤਾਂ।
ਹਾਂਜੀ ਹਾਂਜੀ, ਘੱਟ ਹੀ ਚੱਲਿਆ, 90 ਪੈਸੇ ਟਾਇਰ ਨਾਲ ਦੇ ਪਏ ਆ।
ਹਾਂ, ਗਿਣਤੀ ਦੇ ਘੰਟੇ ਚੱਲਿਆ ਹੋਇਆ। ਇਹਦੀ ਕੀ ਡਿਮਾਂਡ ਰਹੂ ਟਰੈਕਟਰ ਦੀ?
ਇਹ ਟਰੈਕਟਰ ਆਪਾਂ ਦੇ ਦਿਆਂਗੇ ਵੀਰ ਜੀ 7,20,000 ਰੁਪਏ ਦਾ।
7,20,000 ਦਾ?
ਹਾਂ।
ਓਕੇ, ਤੇ ਜਿਹੜਾ ਭਾਈ ਆਹ ਖੜਾ ਇਧਰਲੇ ਪਾਸੇ 44 ਦਾ ਸਵਰਾਜ?
ਇਹ 744 ਜਿਹੜਾ ਹੈਗਾ ਬਾਈ ਜੀ, 2023 ਮਾਡਲ ਆ।
ਜੀ।
3 ਸਪੀਡ ਵਾਲਾ ਟਰੈਕਟਰ ਆ ਇਹ। ਨਵੇਂ ਮਾਡਲ ਵਾਲਾ ਜਿਹੜਾ ਅੱਜ ਕੱਲ੍ਹ ਆ ਰਿਹਾ ਉਹਦੇ ਨਾਲ ਦਾ, ਨੀਲੇ ਰੰਗ ਦੇ ਵਿੱਚ।
ਹਾਂਜੀ ਹਾਂਜੀ
ਤੇ ਇਹ ਵੀ ਟਰੈਕਟਰ ਬਹੁਤ ਘੱਟ ਹੀ ਚੱਲਿਆ, ਤੁਸੀਂ ਦੇਖ ਸਕਦੇ ਆ ਟਾਇਰ ਟੂਰ ਇਹਦੇ ਵੀ ਉਹ 85 ਪੈਸੇ ਟਾਇਰ ਨਾਲ ਦੇ ਪਏ ਆ।
ਠੀਕ ਹੈ ਜੀ।
ਤੇ ਵਾਹੀ ਤੇ ਇਕੱਲੀ ਇਹ ਚੱਲਿਆ ਟਰੈਕਟਰ, ਕੋਈ ਕਿਰਾਏ ਭਾੜੇ ਤੇ ਕਾਸੇ ਤੇ ਨਹੀਂ ਚੱਲਿਆ।
ਓਕੇ ਓਕੇ ਤਰ ਮੇਰੇ ਰਿਮ ਰੁਮ ਸਾਰੇ ਚੈੱਕ ਕਰਵਾ ਬਈ, ਸ਼ੋਅ ਦੇ ਨਾਲੋਂ ਘੈਂਟ ਰਿਮ ਪਏ ਆ ਹਨਾ, ਰਿਮਾਂ ਦੇ ਨਾਲੋਂ ਘੈਂਟ ਮਗਰਾਹਟ ਪਏ ਆ।
ਠੀਕ ਹੈ ਜੀ। ਹਾਂਜੀ
ਯਾਨੀ ਕਿ ਕਿਹੜੀ ਚੀਜ਼ ਤੇ ਕੈਮਰਾ ਮਾਰੀਏ ਵੀ ਹਰ ਇੱਕ ਚੀਜ਼ ਦਿਲ ਨੂੰ ਖਿੱਚਦੀ ਹੈ।
ਹਾਂਜੀ।
ਤੇ ਇਧਰਲੇ ਪਾਸੋਂ ਕਰਵਾਏ ਚੁੱਕ ਲਿੰਕਾਂ ਦਾ ਕੇ ਆ ਡਿਸਟ੍ਰੀਬਿਊਟਰਾਂ ਦਾ ਸਾਰਾ ਚੈੱਕ ਕਰਵਾ ਦਿਓ। ਆ ਡਰਾਵਲ ਵਗੈਰਾ ਸਾਰਾ ਲਿੰਕਾਂ ਤੇ ਉਦਾਂ ਸਾਰਾ ਰੰਗ ਨਾਲ ਦਾ ਹੀ ਖੜਾ ਹੈ। ਤੇ ਭਾਜੀ ਇਹਦੀ ਕੀ ਡਿਮਾਂਡ ਰਹੂ ਟਰੈਕਟਰ ਦੀ?
ਇਹ ਟਰੈਕਟਰ ਆਪਾਂ 6 ਲੱਖ ਤੇ 35,000 ਰੁਪਏ ਦਾ ਦੇ ਦਿਆਂਗੇ।
6 ਲੱਖ ਤੇ 35,000 ਦਾ।
ਹਾਂਜੀ।
ਓਕੇ। ਤੇ ਜਿਹੜਾ ਇਧਰਲੇ ਪਾਸੇ 963 ਖੜਾ ਜੀ?
ਇਹ 963 2018 ਮਾਡਲ ਆ ਬਾਈ ਜੀ।
ਜੀ।
ਇਹ ਟਰੈਕਟਰ ਵੀ ਮਸ਼ੀਨ ਦੇ ਉੱਤੇ ਹੀ ਰਿਹਾ, ਥੱਲੇ ਬਹੁਤ ਘੱਟ ਚੱਲਿਆ, ਟਾਇਰ ਟੂਰ ਨਾਲ ਦੇ ਹੀ ਆ, ਤੁਸੀਂ ਦੇਖ ਸਕਦੇ ਆ 65 ਪੈਸੇ ਟਾਇਰ ਇਹਦੇ ਹੈਗੇ ਆ ਨਾਲ ਦੇ।
ਠੀਕ ਹੈ ਜੀ।
ਇਹ 2018 ਮਾਡਲ ਆ, ਰਜਿਸਟ੍ਰੇਸ਼ਨ ਇਹਦੀ 19 ਦੀ ਆ, ਆਪਣੀ ਏਜੰਸੀ ਦਾ ਨਵਾਂ ਨਿਕਲਿਆ ਹੋਇਆ।
ਜੀ। ਓਕੇ।
ਤੇ ਇਹ ਟਰੈਕਟਰ ਜਿਹੜਾ ਹੈਗਾ ਆਪਾਂ 5 ਲੱਖ ਤੇ 90,000 ਰੁਪਏ ਦਾ ਟਰੈਕਟਰ ਦੇ ਦਿਆਂਗੇ।
5 ਲੱਖ ਤੇ 90,000 ਦਾ।
ਹਾਂਜੀ।
ਓਕੇ। ਤੇ ਹੁਣ ਜਿਹੜੇ ਇਧਰਲੇ ਪਾਸੇ ਖੜਾ ਜੀ ਅਰਜਨ 605, ਇਹ ਕਿੰਨਾ ਮਾਡਲ ਹੈ?
ਇਹ ਅਰਜਨ 605 ਹੈਗਾ ਜੀ 2012 ਮਾਡਲ। ਇਹ ਰੂਟਰ ਪੰਪ ਵਾਲਾ ਟਰਬੋ ਵਾਲਾ ਟਰੈਕਟਰ ਆ।
ਓਕੇ। ਹਾਂਜੀ।
ਇਹ ਵੀ ਫਸਟ ਪਾਰਟੀ ਦਾ ਹੀ ਟਰੈਕਟਰ ਆ।
ਜੀ।
ਤੇ ਤੁਸੀਂ ਦੇਖ ਸਕਦੇ ਆ ਟਾਇਰ ਇਹਦੇ ਰੇਡੀਅਲ ਨਵੇਂ ਆ।
ਹਾਂ, ਰੇਡੀਅਲ ਟਾਇਰ ਪਏ ਹੋਏ ਆ
ਠੀਕ ਹੈ ਜੀ। ਕਨੋਪੀ ਕਨੋਪੀ ਬੰਪਰ ਪੂਰਾ ਵਧੀਆ ਹੈਵੀ ਲੱਗਾ।
ਜੀ।
ਤੇ ਫਰੀਦਕੋਟ ਦਾ ਹੀ ਨੰਬਰ ਆ ਆਪਣਾ ਇਹਦਾ ਟਰੈਕਟਰ ਦਾ।
ਠੀਕ ਹੈ ਜੀ।
ਇਹ ਟਰੈਕਟਰ ਜਿਹੜਾ ਹੈਗਾ ਆਪਾਂ 3.5 ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ।
3.5 ਲੱਖ ਦਾ। ਮਾਡਲ ਦੱਸਿਆ ਤੀ ਆਪਾਂ ਨੇ 2012 ਮਾਡਲ, ਰੇਟ 3.5 ਲੱਖ ਰੁਪਈਆ।
2012।
ਤੇ ਵੀ ਜਿਹੜਾ ਇਧਰਲੇ ਪਾਸੇ ਖੜਾ ਜੀ?
ਹਾਂਜੀ। ਇਹ 2015 ਮਾਡਲ ਆ ਬਾਈ ਜੀ, ਨੋਵੋ DII ਜਿਹੜਾ 57 ਹਾਰਸ ਪਾਵਰ ਵਾਲਾ।
ਹਾਂਜੀ। ਜੀ। ਹਾਂਜੀ।
ਠੀਕ ਆ। ਟਾਇਰ ਤੁਸੀਂ ਦੇਖ ਸਕਦੇ ਆ ਮਗਰਲੇ ਦਾ ਤਕਰੀਬਨ ਨਵਿਆਂ ਵਰਗੇ ਹੀ ਆ। ਟਾਇਰ ਅਗਲੇ ਤਾਂ ਇਹਦੇ ਬਦਲਣੇ ਪੈਣਗੇ, ਖੁਸ਼ਕ ਜਿਹੇ ਹੋਏ ਵੇ ਆ, ਦੇਸੀ ਆ, ਉਹ 916 ਦੇ ਪਾਏ ਵੇ।
ਹਾਂਜੀ। ਓਕੇ।
ਤੇ ਬਾਕੀ ਟਰੈਕਟਰ ਬਹੁਤ ਸਾਫ਼ ਆ, ਸਾਰਾ ਓਰੀਜਨਲ ਹੀ ਆ।
ਠੀਕ ਹੈ ਜੀ।
ਠੀਕ ਹੈ ਜੀ। ਸੋ ਮੰਨ ਲਓ ਮੂਹਰਲੇ ਟਾਇਰਾਂ ਦਾ ਖਰਚਾ ਤਾਂ ਜ਼ਰੂਰ ਗਾਹਕ ਨੂੰ ਕਰਨਾ ਪਊਗਾ, ਹੋਰ ਕੋਈ ਇੱਥੇ ਰੁਪਈਆ ਨਹੀਂ ਲੱਗਦਾ ਗਾ।
ਠੀਕ ਹੈ ਜੀ। ਬਸ ਉਦਾਂ ਦਾ ਆਪਾਂ ਮਾਣ ਤਾਨ ਵਧੀਆ ਕਰ ਦਾਂਗੇ ਇਹਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ। ਇਹ ਟਰੈਕਟਰ ਜਿਹੜਾ ਹੈਗਾ ਬਾਈ ਜੀ, ਆਪਾਂ ਪੂਰਾ ਮਾਣ ਤਾਨ ਕਰਕੇ ਤੇ 5.25 ਲੱਖ ਰੁਪਏ ਦਾ ਟਰੈਕਟਰ ਆਪਾਂ ਦੇ ਦੇ।
5 ਲੱਖ ਤੇ 25,000 ਦਾ ਟਰੈਕਟਰ ਹੈ।
ਹਾਂਜੀ।
ਜਿਹੜਾ ਇੱਧਰ ਪਾਸੇ DI 35 ਖੜਾ ਜੀ RX।
ਇਹ DI 35 RX ਹੈਗਾ ਜੀ 2020 ਮਾਡਲ।
ਜੀ।
ਟਾਇਰ ਤਾਂ ਮਗਰਲੇ ਤੁਸੀਂ ਦੇਖ ਸਕਦੇ ਹੋ ਨਵਿਆਂ ਵਰਗੇ ਹੀ ਟਰੈਕਟਰ ਦੇ।
ਜਮੀ ਨਵੇਂ ਪਏ। ਹਾਂਜੀ।
ਤੇ ਟਰੈਕਟਰ ਵੀ ਇਹ ਟੌਪ ਮਾਡਲ ਹੈ, ਡਬਲ ਕਲੱਚ ਆ ਤੇ ਰਿਵਰਸ PTO ਵਾਲਾ।
ਠੀਕ ਹੈ ਜੀ। ਜੀ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਵਾਲਾ, ਟੌਪ ਮਾਡਲ ਟਰੈਕਟਰ ਹੈ ਯਾਨੀ ਇਹ।
ਜੀ।
ਤੇ ਇਹ ਟਰੈਕਟਰ ਜਿਹੜਾ ਹੈਗਾ 3 ਲੱਖ ਤੇ ਆਪਾਂ ਬਾਈ ਜੀ 70,000 ਰੁਪਏ ਦਾ ਟਰੈਕਟਰ ਦੇ ਦਿਆਂਗੇ।
3 ਲੱਖ ਤੇ 70,000 ਦਾ।
ਹਾਂਜੀ।
ਜਿਹੜਾ ਇੱਧਰਲੇ ਪਾਸੇ ਖੜਾ ਜੀ 241 ਮੈਸੀ।
241 ਮੈਸੀ ਤੁਸੀਂ ਦੇਖ ਸਕਦੇ ਆ, ਬਹੁਤ ਹੀ ਸੋਹਣਾ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ ਓਰੀਜਨਲ। ਇਹ 2013 ਮਾਡਲ ਟਰੈਕਟਰ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਟਰੈਕਟਰ ਜਿਹੜਾ ਹੈਗਾ ਆਪਾਂ 3.25 ਲੱਖ ਰੁਪਏ ਦਾ ਜੈਸ ਨੂੰ ਟਰੈਕਟਰ ਦੇ ਦਾਂਗੇ। ਨਾਲ ਦੇ ਹੀ ਟਾਇਰ ਹੈ ਟਰੈਕਟਰ ਦੇ 13 ਮਾਡਲ ਦੇ।
ਅੱਛਾ, ਨਾਲ ਦੇ ਟਾਇਰ ਨੇ ਜੀ। ਮੂਰਲੇ ਪਾਸੇ?
ਹਾਂ, ਮੂਹਰਲੇ ਨਵੇਂ ਆ, ਮੂਹਰਲੇ ਨਵੇਂ ਆ।
ਅੱਛਾ ਹਾਂ, ਦੁਬਾਰ ਦੇ ਲੱਗੇ ਹੋਏ ਮੂਰਲੇ ਹਨਾ ਜੀ।
ਹਾਂ, ਮਗਰਲੇ ਟਾਇਰ ਨਾਲ ਦੇ ਹੀ ਆ 45 ਪੈਸੇ।
ਪਾਵਰ ਸਟੀਅਰਿੰਗ ਆ ਗਿਆ, ਪਟਿਆਲੇ ਦਾ ਨੰਬਰ ਹੈ।
ਪਾਵਰ ਸਟੀਅਰਿੰਗ ਹੈ ਜੀ।
ਇਹ ਭਾਜੀ ਕਿੰਨੇ ਓਨਰ ਹੋ ਸਕਦਾ ਇਹ ਟਰੈਕਟਰ?
ਹਾਂਜੀ।
ਇਹ ਓਨਰ ਸੈਕੰਡ ਹੋਊਗਾ ਜੀ ਟਰੈਕਟਰ।
ਸੈਕੰਡ ਹੋਊਗਾ।
ਹਾਂ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਸਾਰੇ, ਹਨਾ?
ਓਰੀਜਨਲ ਹੀ ਹੈ ਜੀ, ਇਹ ਆਪਣੇ ਰਿਸ਼ਤੇਦਾਰਾਂ ਤੋਂ ਹੀ ਆਇਆ ਟਰੈਕਟਰ।
ਠੀਕ ਹੈ ਜੀ।
ਘਰੋਂ ਹੀ ਆਇਆ ਟਰੈਕਟਰ ਆਪਣੇ।
ਤੇ ਰੇਟ ਆਪਾਂ ਇਹਦਾ ਕੀ ਦੱਸਿਆ ਵਾਜਬ ਜਾ?
ਇਹ ਆਪਾਂ 3.25 ਲੱਖ ਰੁਪਏ ਟਰੈਕਟਰ ਦੇ ਹਾਂਜੀ।
3.25 ਲੱਖ ਦਾ। ਤੇ ਜਿਹੜਾ ਆਹ ਖੜਾ ਜੀ 855 15 ਸਪੀਡਾਂ ਵਾਲਾ?
ਇਹ 855 2023 ਮਾਡਲ ਆ ਬਾਈ ਜੀ।
ਜੀ।
ਤੇ ਟਰੈਕਟਰ ਚੱਲਿਆ ਸਾਰਾ ਇਹ ਮੇਰੇ ਖਿਆਲ ਚ 300 ਘੰਟਾ ਵੀ ਨਹੀਂ ਚੱਲਿਆ।
ਅੱਛਾ, 300 ਘੰਟਾ ਵੀ ਨਹੀਂ ਚੱਲਿਆ ਹਲੇ।
ਹਾਂਜੀ। ਇਹ ਟਰੈਕਟਰ ਜਿਹੜਾ ਹੈਗਾ, ਇਹ ਜਿਹੜਾ ਇਹਦਾ ਡੈਕ ਹੈਗਾ ਉਹ ਲਾਹੁਣਾ ਕਸਟਮਰ ਨੇ।
ਜੀ ਜੀ।
ਉਹਨਾਂ ਦਾ ਟਰੈਕਟਰ ਸਾਡੇ ਕੋਲ ਪ੍ਰੋਟੈਕ ਬੁੱਕ ਹੈ, ਉਹਨਾਂ ਦਾ ਆਇਆ ਨਹੀਂ ਹਜੇ ਟਰੈਕਟਰ, ਪਹਿਲਾਂ ਛੱਡ ਗਏ।
ਓਕੇ ਜੀ।
ਉਹ ਡੈਕ ਇਹਦਾ ਲਾਹੁਣਾ ਹੈਗਾ। ਠੀਕ ਹੈ ਜੀ।
ਤੇ ਕਨੋਪੀ ਨਾਲ ਦੇਣਗੇ?
ਕਨੋਪੀ ਨਾਲ ਦੇਣਗੇ।
ਠੀਕ ਹੈ ਜੀ।
ਕਨੋਪੀ ਮਤਲਬ ਆਪਾਂ ਨੂੰ ਇਹ ਲਾਈਟਾਂ ਵਾਲੀ ਨਹੀਂ ਮਿਲਣੀਗੀ।
ਠੀਕ ਹੈ।
ਜਿੱਦਾਂ ਆਹ ਹਾਲੈਂਡ ਦੇ ਲੱਗੀ ਆ, ਇਦਾਂ ਦੀ ਜਿਹੜੀ ਓਰੀਜਨਲ ਆਉਂਦੀ ਆ, ਉਹ 855 ਲੱਗੀ ਆ।
ਠੀਕ ਹੈ।
ਉੱਪਰਲੀ ਇਹਦੇ ਨਾਲ ਦੀ ਆਪਾਂ ਨੂੰ ਕਨੋਪੀ ਮਿਲੂਗੀ ਇਹਦੇ।
ਓਕੇ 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 ਹਾਂਜੀ।
ਕਨੋਪੀ ਨਾਲ ਮਿਲੂਗੀ। ਠੀਕ ਹੈ ਜੀ। ਟਰੈਕਟਰ ਕੈਸ਼ ਦਾ ਟਰੈਕਟਰ ਆ ਇਹ।
ਜੀ।
ਇਹ ਟਰੈਕਟਰ ਜਿਹੜਾ ਹੈਗਾ ਬਾਈ ਜੀ, ਆਪਾਂ 7 ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ।
7 ਲੱਖ ਦਾ?
ਹਾਂ।
ਕੰਡੀਸ਼ਨ ਤਾਂ ਮੈਂ ਜਮਾ ਹੀ ਨਵੀਂ ਪਈ ਹੈ, ਜਮਾ ਹੀ ਨਵੀਂ। ਭਾਈ, ਚੱਲਿਆ ਕਿੰਨੇ ਘੰਟੇ ਹੋਇਆ ਤੀ ਇਹ?
300 ਘੰਟਾ ਵੀ ਨਹੀਂ ਚੱਲਿਆ।
300 ਘੰਟਾ ਵੀ ਨਹੀਂ ਚੱਲਿਆ ਲੈ।
280 85 ਘੰਟੇ ਚੱਲਿਆ।
ਲੈ, 280 85 ਘੰਟੇ। ਤੇ ਇਹਦੇ ਉੱਪਰ ਲੋਨ ਜਿਹਦੀ ਗੱਲ ਕਰੀਏ ਜੀ, ਕਿੰਨੇ ਕੁ ਦਾ ਹੋ ਸਕਦਾ ਹੈ?
ਲੋਨ ਤਾਂ ਇਹਦੇ ਉੱਤੇ ਆਪਾਂ ਜੇ ਕਿਸੇ ਜ਼ਿਮੀਂਦਾਰ ਭਰਾ ਨੇ ਜਿਹਦੇ ਕੋਲੇ ਜ਼ਮੀਨ ਹੈਗੀ ਆ, ਮਤਲਬ ਐਗਰੀ ਪ੍ਰੋਫਾਈਲ ਵਾਲਾ ਜਿਹੜਾ ਗਾਹਕ ਹੈਗਾ, ਉਹਦਾ ਤਾਂ ਲੋਨ ਇਹਦੇ ਤੇ ਹੋ ਜਾਊਗਾ ਬਾਈ ਜੀ ਆਪਣਾ 6 6.25 ਲੱਖ ਰੁਪਈਆ ਲੋਨ।
ਹਾਂਜੀ, ਠੀਕ ਹੈ ਜੀ।
ਹੋ ਜਾਊਗਾ। ਜਿਹੜਾ ਕਿਰਾਏ ਭਾੜੇ ਵਾਲਾ ਕਮਰਸ਼ੀਅਲ ਆ, ਉਹਦੇ 'ਚ ਥੋੜਾ ਬਹੁਤਾ ਘੱਟ ਹੋ ਜਾਊਗਾ।
ਹਾਂਜੀ, ਤੇ ਆਪਾਂ ਦਵਾਂਗੇ ਕਿੰਨੇ ਦਾ ਜਮਾ?
ਇਹ ਜਮਾ ਇੱਕੋ ਮੁੱਲ 7 ਲੱਖ ਰੁਪਏ ਟਰੈਕਟਰ ਦੇ ਦਿਆਂਗੇ।
7 ਲੱਖ ਦਾ?
ਹਾਂ।
ਫਿਰ ਤਾਂ ਪੈਸੇ ਥੋੜੇ ਹੀ ਪੈਣਗੇ ਜੀ।
ਥੋੜੇ ਥੋੜੇ ਡਾਊਨ।
ਲੱਖ ਰੁਪਈਆ ਵੀ ਨਹੀਂ ਪੂਰਾ ਪੈਂਦਾ।
ਹਾਂ, ਲੱਖ ਰੁਪਈਆ ਸਣੇ ਆਪਾਂ ਸਮਝ ਲਓ ਲੋਨ ਦਾ ਖਰਚਾ, ਆਰਸੀ ਇੰਸ਼ੋਰੈਂਸ ਦਾ ਖਰਚਾ ਰਲਾ ਕੇ ਲੱਖ ਰੁਪਈਆ ਲੈ ਹਾਂ।
ਬਸ ਸਾਰਾ ਕੁਝ ਵਿੱਚੋਂ ਨਿਕਲ ਜੂ। ਹੈਨਾ ਜੀ?
ਹਾਂਜੀ।
ਤੇ ਜਿਹੜਾ ਇਧਰਲੇ ਪਾਸੇ ਖੜਾ ਜੀ XM Swaraj?
ਇਹ 2013 ਮਾਡਲ ਹੈ ਜੀ।
ਜੀ।
855 XM, ਇਹ ਵੀ ਸਾਡੀ ਏਜੰਸੀ ਦਾ ਹੀ ਨਵਾਂ ਨਿਕਲਿਆ ਹੋਇਆ।
ਠੀਕ ਹੈ ਜੀ।
ਟਾਇਰ ਤੁਸੀਂ ਦੇਖ ਸਕਦੇ ਹੋ ਮਗਲੇ ਤਾਂ ਕਾਫੀ ਚੰਗੇ ਆ।
ਹਾਂ।
ਠੀਕ ਆ, ਤਕਰੀਬਨ 80 85 ਪੈਸੇ ਟਾਇਰ ਹੈਗੇ ਆ।
ਬਿਲਕੁਲ ਹੈਗੇ ਜੀ।
ਇੰਜਨ ਗੇਅਰ ਦਾ ਟਰੈਕਟਰ ਇਹ ਪੂਰਾ ਵਧੀਆ।
ਠੀਕ ਹੈ ਜੀ।
ਠੀਕ ਹੈ ਜੀ। ਮਡਗਾਰਡ ਜ਼ਰੂਰ ਇਹਦੇ ਥੋੜੇ ਥੋੜੇ, ਕਿਉਂਕਿ 13 ਮਾਡਲ ਆ, ਖਰਾਬ ਹੈਗੇ ਥੱਲੋਂ ਥੱਲੋਂ, ਮੁੱਢ ਚੋਂ ਪੈਰਾਂ ਹਾਂਜੀ।
ਜੜਾਂ ਚ ਹੋਣਗੇ, ਹਨਾ ਜੀ? ਹਾਂ, ਜੜਾਂ ਚ ਮਗਰਾੜ ਇਹਦੇ ਹੈਗੇ ਥੋੜੇ ਜਿਹੇ।
ਇਹ ਟਰੈਕਟਰ ਜਿਹੜਾ ਹੈਗਾ ਬਾਈ ਜੀ, ਆਪਾਂ 3.25 ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ।
3.25 ਲੱਖ ਦਾ, 13 ਮਾਡਲ।
ਹਾਂ।
ਓਕੇ। ਭਾਜੀ, ਆਪਣੀ ਲੋਕੇਸ਼ਨ ਦੱਸਣੀ ਆਪਾਂ ਕਿੱਥੇ ਆ ਪਤਾ ਨਹੀਂ, ਮਤਲਬ ਸੁਪਰੀਮ ਟਰੈਕਟਰ
ਲੋਕੇਸ਼ਨ ਆਪਣੀ ਬਾਈ ਜੀ ਕੋਟਕਪੂਰੇ ਨੂੰ ਜਿਹੜੀ ਸੜਕ ਜਾਂਦੀ ਆ ਫਰੀਦਕੋਟ ਤੋਂ ਪਹਿਲਾਂ ਵਾਲੀ ਜਿਹੜੀ ਪੁਰਾਣੀ ਰੋਡ ਆ।
ਜੀ ਜੀ।
ਠੀਕ ਹੈ ਜੀ। ਉਸ ਰੋਡ ਦੇ ਉੱਪਰ ਲਾਅ ਕਾਲਜ ਜਿਹੜਾ ਮਰਜ਼ੀ ਆਪਾਂ ਜਿੱਥੋਂ ਪੁੱਛ ਸਕਦੇ ਆ, ਬਾਬਾ ਫਰੀਦ ਲਾਅ ਕਾਲਜ ਕਿੱਥੇ ਆ, ਪਰ ਲਾਅ ਕਾਲਜ ਦੇ ਨਾਲ ਹੀ ਆਪਣੀ ਏਜੰਸੀ ਆ।
ਹਾਂਜੀ, ਠੀਕ ਹੈ ਜੀ।
ਉੱਪਰ ਹੀ ਰੋਡ ਦੇ। ਜੇ ਆਪਾਂ ਫਰੀਦਕੋਟ ਸ਼ਹਿਰ ਵਾਲੇ ਪਾਸਿਓਂ ਆਵਾਂਗੇ ਤਾਂ ਬਾਰ-ਬਾਰ ਆ ਇਹ ਆਪਣਾ ਨਹਿਰਾਂ ਤੋਂ ਪੂਰਾ 1 ਕਿਲੋਮੀਟਰ ਆ।
ਓਕੇ, ਨਹਿਰਾਂ ਤੋਂ।
ਜੇ ਕੋਟਕਪੂਰੇ ਤੋਂ ਆਵਾਂਗੇ ਤਾਂ ਫਰੀਦਕੋਟ ਸ਼ਹਿਰ ਤੋਂ ਬਸ ਨਹਿਰਾਂ ਤੋਂ ਕਿਲੋਮੀਟਰ ਪਹਿਲਾਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਸ਼ਾਹੀ ਹਵੇਲੀ ਟੱਪ ਕੇ।
ਠੀਕ ਹੈ ਜੀ।
ਨਾਲ ਹੀ ਆਪਣੇ ਗੁਰਦੁਆਰਾ ਗੋਦੜੀ ਸਾਹਿਬ ਹੈ, ਬਹੁਤ ਮਸ਼ਹੂਰ ਬਾਬਾ ਫਰੀਦ ਜੀ ਦਾ।
ਜੀ।
ਹਰ ਸਾਲ ਇੱਥੇ ਜੋੜ ਮੇਲਾ ਬਹੁਤ ਭਾਰਾ ਲੱਗਦਾ ਸਤੰਬਰ 'ਚ।
ਠੀਕ ਹੈ।
ਬਹੁਤ ਲੋਕਾਂ ਨੂੰ ਤਾਂ ਪਤਾ ਹੀ ਹੁੰਦਾ।
ਹਾਂਜੀ ਹਾਂਜੀ।
ਬਾਈ ਗੁਰਦੁਆਰਾ ਗੋਦੜੀ ਸਾਹਿਬ ਦੇ ਜਮਾਂ ਕੋਲੇ ਆ।
ਤੇ ਲੈ ਮਿੱਤਰੋ, ਜੇ ਤੁਹਾਡੇ ਵੀ ਦਿਲ ਦੇ ਵਿੱਚ ਇਹ ਚਾਹਣਾ ਨਾ ਵੀ ਸਾਨੂੰ ਵਾਜਬ ਰੇਟਾਂ ਦੇ ਵਿੱਚ ਟਰੈਕਟਰ ਚਾਹੀਦੇ ਆ, ਤੇ ਨੰਬਰ ਸਕਰੀਨ ਤੇ ਚਲਾਤਾ, ਤੁਸੀਂ ਬਾਈ ਉਰੇ ਨਾਲ ਸੰਪਰਕ ਵੀ ਕਰ ਸਕਦੇ ਹੋ। ਮੈਂ ਤਾਂ ਇਹ ਕਹੂੰਗਾ ਸੰਪਰਕ ਕਰਨ ਦੀ ਲੋੜ ਹੀ ਨਹੀਂ, ਤੁਸੀਂ ਆਓ ਯਾਰ, ਇੰਨੇ ਕੁ ਵਾਜਬ ਰੇਟ ਨੇ, ਤੁਸੀਂ ਟਰੈਕਟਰ ਨਾ ਕੋਈ ਨਾ ਕੋਈ ਤੁਹਾਡੇ ਪਸੰਦ ਆਈ ਜਾਣਾ। 60/65 ਟਰੈਕਟਰ ਖੜੇ ਆ, ਜੇ ਸਾਰੀ ਵੀਡੀਓ ਬਣਾਉਣ ਲੱਗ ਜਾਂਦੇ ਮੈਂ ਕਹਿੰਦਾ ਵੀ ਸਾਡੀ ਅੱਧੀ ਦਿਹਾੜੀ ਇਸੇ ਤਰ੍ਹਾਂ ਇਹ ਵੀਡੀਓ ਦੇ ਉੱਪਰ ਲੰਘ ਜਾਂਦੀ। ਤੇ ਆਓ ਜਰੂਰ, ਬਹੁਤ ਵਾਜਬ ਰੇਟਾਂ ਦੇ ਵਿੱਚ ਵਧੀਆ ਕੰਡੀਸ਼ਨ ਨੇ। ਜਿਹੜੀ ਗੱਲ ਕਹਿਤੀ ਬਸ ਉਹ ਬਿਲਕੁਲ ਹੀ ਉਦੋਂ 21 ਬਣ ਕੇ ਤਾਂ ਨਿਕਲ ਸਕਦੀ ਹੈ, ਬਲਕਿ 19 ਨਹੀਂ ਰਹਿੰਦੀ। ਤੇ ਕਰੋ ਹੁਣੀ ਸੰਪਰਕ।